ਇਸ ਤੋਂ ਇਲਾਵਾ ਡੀਪੀਓ ਪੁਲਿਸ ਲਾਈਨ ਅਤੇ ਜੀਓ ਸਟਾਫ ਦੇ ਹੋਰ ਪੁਲਿਸ ਕਰਮ ਬਾਖੂਬੀ ਨਿਭਾਈ। SI Sakatar Singh, line officer, LRASI Gurinder Singh, 3442, CC1 with cash reward 1000। Constable Navjot Singh, 3312, CC1 with cash reward 1000। Head constable Pal Singh ਨੂੰ ਡਿਬਰੂਗੜ੍ਹ ਜੇਲ੍ਹ ਤੋਂ ਦਿੱਲੀ ਵਿਖੇ ਐਮਪੀ ਦੇ ਸਹੁੰ ਚੁੱਕ ਸਮਾਗਮ ਵਿੱਚ ਲੈ ਕੇ ਆਉਣ ਸੰਬੰਧੀ ਆਪਣੀ ਡਿਊਟੀ ਬੜੀ ਤਨਦੇਹੀ ਨਾਲ ਨਿਭਾਈ। ਹੁਣ ਉਹ ਐਸਐਚਓ ਸਾਹਿਬਾਨ ਜਿਨ੍ਹਾਂ ਨੇ ਪਿੱਛੇ, ਸੁਖਜਿੰਦਰ ਸਿੰਘ ਐਸਐਚਓ ਸਦਰ ਬਟਾਲਾ, ਜਿਨ੍ਹਾਂ ਨੇ 58 ਚਲਾਨ ਟੂ ਕੋਰਟ ਕਰਵਾਏ। ਇੰਸਪੈਕਟਰ ਕਿਰਨਦੀਪ ਨੇ 45 ਚਲਾਨ ਲਾਸਟ 3 ਮੰਥ ਦੇ ਵਿੱਚ ਟੂ ਕੋਰਟ ਕਰਾਏ। ਤੋਂ ਵੱਧ ਚਲਾਨ ਸੰਬੰਧਿਤ ਕੋਰਟ ਵਿੱਚ ਸਬਮਿਟ ਕਰਵਾਏ ਗਏ। ਐਲਆਰਐਸਆਈ ਲਖਵਿੰਦਰ ਸਿੰਘ, ਜਿਨ੍ਹਾਂ ਨੇ 15 ਪੀਓ ਅਰੈਸਟ ਕੀਤੇ।
ਬੁਕਿੰਗ ਰੱਬ ਜਾਣੇ ਕਿੰਨੇ ਚ ਹੋਈ ਹੈ। ਉਹ ਕਹਿੰਦੇ ਜਿੱਤੂ ਭਾਜੀ ਐਡਵਾਂਸ ਕਿੰਨਾ?
ਕਾਂਸਟੇਬਲ ਲਵਪ੍ਰੀਤ ਸਿੰਘ 1278।
ਚਲੋ, ਸਾਰਿਆਂ ਟੀਮ ਦੀ।
With cash reward 10,000।
ਅੱਜ ਅਸੀਂ ਬਟਾਲੇ ਦੇ ਵਿੱਚ ਬਟਾਲਾ ਪੁਲਿਸ ਵੱਲੋਂ ਐਸਐਸਪੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਪਿਛਲੇ ਸਮੇਂ ਵਿੱਚ ਚੰਗਾ ਕੰਮ ਕੀਤਾ ਗਿਆ, ਉਸ ਸੰਬੰਧ ਵਿੱਚ ਸਨਮਾਨ ਸਮਾਰੋਹ ਸੀਗਾ। ਆਨਰੇਬਲ ਡੀਜੀਪੀ ਸਾਹਿਬ ਨੂੰ ਜਿਹੜੇ ਵੀ ਸਾਡੇ ਕਰਮਚਾਰੀ, ਸਾਡੇ ਸਾਥੀ ਚੰਗਾ ਕੰਮ ਕਰਦੇ ਆ, ਉਹਨਾਂ ਲਈ ਡਿਸਕ ਰਿਕਮੈਂਡੇਸ਼ਨ, CC1 ਔਰ ਕੈਸ਼ ਰਿਵਾਰਡ ਰਿਕਮੈਂਡ ਕੀਤਾ ਜਾਂਦਾ ਹੈ। ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਉਹ ਸਾਰਾ ਹੀ ਜੋ ਇੱਕ ਡਿਸਟ੍ਰਿਕਟ ਵੱਲੋਂ ਰਿਕਮੈਂਡ ਕੀਤਾ ਜਾਂਦਾ ਹੈ ਸਾਡੇ ਅਫਸਰਾਂ ਤੇ ਜਵਾਨਾਂ ਦੀ ਹੌਸਲਾ ਅਫਜ਼ਾਈ ਲਈ, ਉਹ ਸਾਰਾ ਹੀ ਸਾਨੂੰ ਸੈਂਕਸ਼ਨ ਕਰਕੇ ਉਹਨਾਂ ਨੇ ਭੇਜਿਆ ਔਰ ਉਹ ਸਨਮਾਨ ਸਮਾਰੋਹ ਅੱਜ ਅਸੀਂ ਸਾਰਾ ਇਹਨਾਂ 'ਚ ਆਪਣੇ ਅਫਸਰਾਂ ਤੇ ਜਵਾਨਾਂ ਦੇ ਵਿੱਚ ਉਹ ਵੰਡਿਆ ਸੀ। ਇਹਦੇ ਵਿੱਚ ਮੈਂ ਦੱਸਣਾ ਚਾਹੂੰਗਾ ਕਿ 14 ਸਾਡੀਆਂ ਡੀਜੀਪੀ ਸਾਹਿਬ ਦੀਆਂ ਡਿਸਕ ਹੈਗੀਆਂ ਜਿਹੜੀ ਅਫਸਰਾਂ ਤੇ ਜਵਾਨਾਂ ਨੂੰ ਦਿੱਤੀਆਂ ਗਈਆਂ। CC1 ਸਾਡੇ 143 ਹੈ ਔਰ 163 ਸੌਰੀ, ਔਰ 15,11,000 ਰੁਪਇਆ ਕੈਸ਼ ਰਿਵਾਰਡ ਜੋ ਕਿ ਡੀਜੀਪੀ ਸਾਹਿਬ ਵੱਲੋਂ ਦਿੱਤਾ ਗਿਆ ਸੀ, ਅੱਜ ਸਾਰਿਆਂ ਨੂੰ ਅਸੀਂ ਵੰਡਿਆ ਆ। ਇਹ ਸਮਾਰੋਹ ਜਿਹੜਾ ਹੈ, ਇਹ ਸਾਡੇ ਜਵਾਨਾਂ ਦੀ ਹੌਸਲਾ ਅਫਜ਼ਾਈ ਲਈ ਹੈ ਜੋ ਸਾਡੇ ਫੀਲਡ ਦੇ ਵਿੱਚ ਚੰਗਾ ਕੰਮ ਕਰਦੇ ਆ ਔਰ ਜਿਹੜੇ ਸਾਡੇ ਸਾਥੀ ਆ, ਇਹਦੇ ਨਾਲ ਮੋਟੀਵੇਟ ਹੁੰਦੇ ਆ ਔਰ ਅਸੀਂ ਅੱਗੇ ਵੀ ਸਮਾਜ ਲਈ, ਆਪਣੇ ਪੰਜਾਬ ਲਈ ਇਦਾਂ ਹੀ ਤਨਦੇਹੀ ਨਾਲ ਡਿਊਟੀ ਕਰਦੇ ਰਵਾਂਗੇ ਔਰ ਚੰਗੇ ਰਿਜ਼ਲਟ ਦਿੰਦੇ ਰਵਾਂਗੇ ਜੀ।
ਜਿਸ ਤਰੀਕੇ ਨਾਲ ਰਿਵਾਰਡਸ ਦਿੱਤੇ ਗਏ ਆ ਔਰ ਖਾਸ ਕਰਕੇ ਬਟਾਲੇ ਦੇ ਜਿੰਨੇ ਵੀ ਕ੍ਰਿਮੀਨਲ ਕੇਸਿਸ ਸੀ, ਉਹ ਹੱਲ ਕਰ ਲਏ ਗਏ, ਲੱਗਦਾ ਕਿ ਜਿਸ ਤਰ੍ਹਾਂ ਅੱਜ ਰਿਵਾਰਡਸ ਦਿੱਤੇ ਗਏ, ਇਹਦੇ ਨਾਲ ਹੋਰ ਪੁਲਿਸ ਦਾ ਉਤਸ਼ਾਹ ਵੱਧਦਾ ਔਰ ਡੈਡੀਕੇਸ਼ਨ ਨਾਲ ਹੋਰ ਆਫੀਸਰਸ ਕੰਮ ਕਰਦੇ?
ਹਾਂਜੀ, ਬਿਲਕੁਲ ਜੀ। ਇਹ ਦੇਖੋ, ਇਹ ਜਿਹੜਾ ਕਿਸੇ ਦੇ ਕੰਮ ਨੂੰ ਰੈਕੋਗਨਾਈਜ਼ ਕਰਨਾ, ਇਹ ਬਹੁਤ ਜ਼ਰੂਰੀ ਆ। ਉਹਦੇ ਨਾਲ ਹੌਸਲਾ ਅਫਜ਼ਾਈ ਹੁੰਦੀ ਆ ਤੇ ਜਿੱਦਾਂ ਇਹਨਾਂ ਸਾਰਿਆਂ ਦੇ ਪਰਿਵਾਰ ਵੀ ਖੁਸ਼ ਹੁੰਦੇ ਆ ਕਿ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇੰਨਾ ਵਧੀਆ ਇਹਨਾਂ ਨੂੰ ਰਿਵਾਰਡ ਦਿੱਤਾ ਗਿਆ ਹੈ। ਔਰ ਇਸ ਹੌਸਲਾ ਅਫਜ਼ਾਈ ਨਾਲ ਇਹ ਤਾਂ ਤਨਦੇਹੀ ਨਾਲ ਹੋਰ ਵਧੀਆ ਕੰਮ ਕਰਨਗੇ ਕਰਨਗੇ। ਸਾਡੇ ਹੋਰ ਵੀ ਜਿਹੜੇ ਜਵਾਨ ਆ, ਜਿੱਦਾਂ ਐਸਐਸਪੀ ਸਾਹਿਬ ਨੇ ਦੱਸਿਆ ਕਿ ਇਹ ਨਹੀਂ ਕਿ ਉਹ ਕੰਮ ਨਹੀਂ ਕਰ ਰਹੇ, ਸਾਰੇ ਕੰਮ ਕਰ ਰਹੇ ਆ, ਉਹ ਵੀ ਹੋਰ ਚੰਗੇ ਤਰੀਕੇ ਨਾਲ ਕੰਮ ਕਰਨਗੇ। ਜਿੱਦਾਂ ਅਸੀਂ ਇਸ ਉਮੀਦ ਨਾਲ ਕਿ ਜਿਹੜਾ ਅਸੀਂ 2 ਮਹੀਨੇ ਬਾਅਦ ਦੁਬਾਰਾ ਇਹ ਸਨਮਾਨ ਸਮਾਰੋਹ ਕਰਾਂਗੇ ਤੇ ਇਹ ਪੰਡਾਲ ਇਸ ਤੋਂ ਦੋ ਗੁਣਾ ਵੱਡਾ ਹੋਊਗਾ ਔਰ ਇਨਾਮ ਲੈਣ ਵਾਲਿਆਂ ਦੀ ਵੀ ਗਿਣਤੀ ਇਸ ਤੋਂ ਦੋ ਗੁਣਾ ਹੋਊਗੀ ਜੀ। Thank you ਜੀ।
ਜਾਨ ਦਾ ਵੀ ਰਿਸਕ।
ਪਿਛਲੇ ਤਕਰੀਬਨ 6 ਮਹੀਨੇ ਦੇ ਵਿੱਚ ਜਿੰਨੇ ਵੀ ਬਟਾਲੇ ਦੇ ਵਿੱਚ ਕੇਸਿਸ ਹੋਏ ਆ, ਆਲਮੋਸਟ 80-90% ਕੇਸਿਸ ਦੇ ਵਿੱਚ ਮੇਰੀ ਤੇ ਮੇਰੀ ਟੀਮ ਦੀ ਇਨਵੋਲਵਮੈਂਟ ਸੀਗੀ ਤੇ ਮਾਣਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਸੋਲਵ ਕੀਤੇ ਤੇ ਉਹਦੇ ਰਿਵਾਰਡ ਦੇ ਵਜੋਂ ਡੀਜੀ ਸਾਹਿਬ ਨੇ ਸਾਡੇ ਕੰਮ ਨੂੰ ਰੈਕੋਗਨਾਈਜ਼ ਕਰਕੇ ਸਾਨੂੰ ਐਪਰੋਪ੍ਰੀਏਟ ਜਿਹੜੇ ਰਿਵਾਰਡਸ ਜਿਹੜੇ ਦਿੱਤੇ, ਜਿਨ੍ਹਾਂ ਨੂੰ ਅੱਜ ਡੀਆਈ ਸਾਹਿਬ ਦੀ ਰਹਿਨੁਮਾਈ ਦੇ ਹੇਠ ਸਰ ਨੇ ਸਾਨੂੰ ਅੱਜ ਡਿਸਟ੍ਰੀਬਿਊਟ ਕੀਤੇ। ਮੈਂ ਬਹੁਤ ਧੰਨਵਾਦ ਕਰਦਾ।
ਕਿੰਨੀਆਂ ਡਿਸਕਾਂ, ਕਿੰਨੇ ਸਰਟੀਫਿਕੇਟ ਤੇ ਕਿੰਨਾ ਕੈਸ਼ ਰਿਵਾਰਡ ਮਿਲਿਆ?
ਅੱਜ ਮੈਨੂੰ ਇੱਕ ਡਿਸਕ ਮਿਲੀ ਹੈ ਡੀਜੀਪੀ ਸਾਹਿਬ ਵੱਲੋਂ ਤੇ ਉਸ ਤੋਂ ਇਲਾਵਾ ਤਿੰਨ ਜਿਹੜੇ ਆ ਡੀਜੀ ਸਾਹਿਬ ਵੱਲੋਂ ਸਰਟੀਫਿਕੇਟਸ ਤੇ ਤਕਰੀਬਨ 50,000 ਰੁਪਏ ਕੈਸ਼ ਰਿਵਾਰਡ ਮਿਲਿਆ।
ਸਭ ਤੋਂ ਵੱਧ ਤੁਹਾਡਾ ਹੀ ਕੈਸ਼ ਰਿਵਾਰਡ?
ਡੈਫੀਨਿਟਲੀ।
ਜਦੋਂ ਇਸ ਤਰੀਕੇ ਦੀ ਮਿਹਨਤ ਕੀਤੀ ਜਾਵੇ, ਅਧਿਕਾਰੀਆਂ ਵੱਲੋਂ ਪਿੱਠ ਤੇ ਹੱਥ ਰੱਖਿਆ ਜਾਵੇ, ਫਿਰ ਕਿੰਨਾ ਕੁ ਉਤਸ਼ਾਹ ਵੱਧ, ਕਿੰਨਾ ਕੁ ਹੌਸਲਾ ਵੱਧਦਾ?
ਬਿਲਕੁਲ ਜੀ, ਅਸੀਂ ਸਾਡੀ ਟੀਮ ਤੇ ਅਸੀਂ ਮਾਣਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਹਮੇਸ਼ਾ ਸੋਚਦੇ ਹਾਂ ਕਿ ਕ੍ਰਾਈਮ ਹੋਵੇ ਤੇ ਅਸੀਂ ਇਮੀਡੀਏਟਲੀ, ਜਦੋਂ ਵੀ ਕ੍ਰਾਈਮ ਹੁੰਦਾ ਹੈ ਤੇ ਅਸੀਂ ਇਮੀਡੀਏਟਲੀ ਉਹਨੂੰ ਸੋਲਵ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਮਰੱਥਾ ਰੱਖੀਏ। ਪ੍ਰਮਾਤਮਾ ਕਿਰਪਾ ਕਰੇ ਤੇ ਅਸੀਂ ਫਿਊਚਰ 'ਚ ਵੀ ਹਰੇਕ ਕ੍ਰਾਈਮ ਨੂੰ ਸੋਲਵ ਕਰ ਸਕੀਏ।
ਜਿਸ ਬ੍ਰਾਂਚ ਤੁਸੀਂ ਕੰਮ ਕਰਦੇ ਹੋ, ਸੀਆਈਏ ਬ੍ਰਾਂਚ ਕਿਹਾ ਸਭ ਤੋਂ ਵੱਧ ਰਿਸਕ ਵੀ ਉਹਦੇ 'ਚ ਹੀ ਹੈ, ਸਭ ਤੋਂ ਵੱਧ ਕੇਸ ਵੀ ਉਹ 'ਚ ਟ੍ਰੇਸ ਹੁੰਦੇ।
ਜੀ।
ਕਿੰਨਾ ਕੁ ਜਾਨ ਜੋਖਿਮ 'ਚ ਪੈਂਦੀ?
ਚਲੋ ਜੀ, ਜਾਨ ਪਰਮਾਤਮਾ ਦੇ ਹੱਥ ਹੁੰਦੀ ਹੈ, ਜਦੋਂ ਉਹਨਾਂ ਨੇ ਲੈ ਜਾਣਾ, ਉਹਨਾਂ ਨੇ ਲੈ ਜਾਣਾ ਤੇ ਸਾਡਾ ਕੰਮ ਹੈ ਜੀ ਅਸੀਂ ਮਿਹਨਤ ਕਰਨੀ, ਕੰਮ ਕਰਨਾ। ਡਿਪਾਰਟਮੈਂਟ ਨੇ ਸਾਨੂੰ ਮਿਹਨਤ ਕਰਨ ਦਾ ਮੌਕਾ ਦਿੱਤਾ ਤੇ ਅਸੀਂ ਉਹ ਕਰਨਾ, ਅਸੀਂ ਉਹ ਕੰਟੀਨਿਊਸਲੀ ਕਰ ਰਹੇ ਹਾਂ।